ਆਸ਼ੂ ਜੀ ਤਾਂ ਇਸ ਉਹ ਚੱਕਰਵਿਊ 'ਚ ਫਸ ਗਏ ਵੀ ਜਿਹੜਾ ਚੱਕਰਵਿਊ ਉਹਨਾਂ ਦੀ ਪਾਰਟੀ ਨੇ ਵਿਛਾਤਾ ਉਹਨਾਂ ਨੇ। ਉਰੇ ਦਾ ਮੈਂਬਰ ਪਾਰਲੀਮੈਂਟ ਵੀ ਆ, ਉਹ ਪ੍ਰਧਾਨ ਵੀ ਆ ਸੂਬੇ ਦਾ। ਕੀ ਕੋਈ ਕਸਰ ਛੱਡੂ ਰਾਜਾ ਵੜਿੰਗ? ਕੋਈ ਕਸਰ ਛੱਡੂਗਾ ਰਾਜਾ ਵੜਿੰਗ? ਉਦੋਂ ਬਾਅਦ ਬੈਂਸ ਭਰਾ ਦੀ ਮੈਂ ਤੁਹਾਡੇ ਚੈਨਲਾਂ ਤੇ ਇੰਟਰਵਿਊ ਸੁਣੀ ਹੈ, ਜੋ ਕੁਝ ਹੋ ਰਿਹਾ ਉਰੇ, ਤੁਸੀਂ ਆਪ ਹੀ ਦੱਸੋ ਕਿ congress ਨੂੰ ਕੋਈ ਵੋਟ ਪਾਊਗਾ ਇਹ ਕਲੇਸ਼ ਦੇ ਵਿੱਚ? ਕਿਉਂ ਵੋਟ ਪਾਊਗਾ? ਮੈਨੂੰ ਇੱਕ ਰੀਜ਼ਨ ਦੱਸ ਦਿਓ ਵੀ congress ਨੂੰ ਵੋਟ ਕਿਉਂ ਪਾਵੇ। ਮੈਂ ਮੈਂ ਮੇਰੇ ਕੋਲ ਹਜ਼ਾਰਾਂ ਗੱਲਾਂ ਐ, ਸੈਂਕੜੇ ਆ ਵੀ congress ਨੂੰ ਵੋਟ ਪਾ ਕੇ ਬਈ ਖਰਾਬ ਕੀ ਕਰਨਾ। ਇਹਨਾਂ ਦੀ ਨਾ ਉੱਤੇ ਨਾ ਥੱਲੇ, ਇਹ ਤਾਂ ਕਿਸੇ ਜੋਗੇ ਵੀ ਹੈ ਨਹੀਂਗੇ। ਇੱਕ ਪਾਸੇ ਜਿਹੜਾ ਪ੍ਰਤਾਪ ਬਾਜਵਾ ਜੀ ਨੇ, ਇੱਕ ਪਾਸੇ ਹੋਰ ਨੇ, ਉਹ ਸਭ ਨੇ ਜ਼ੋਰ ਲਾਇਆ ਪਿਆ, ਸਭ ਨੇ ਜ਼ੋਰ ਲਾਇਆ ਪਿਆ ਵੀ ਅਸੀਂ ਕਿਸ ਤਰੀਕੇ ਨਾਲ ਹਰਾਈਏ, ਕਿਸ ਤਰੀਕੇ ਨਾਲ ਅਸੀਂ ਜਿਹੜਾ ਇਹ ਇਹ congress ਪਾਰਟੀ ਦੇ ਤਾਂ ਦੇਖੋ ਨਾ, ਇਹ ਦੁਸ਼ਮਣ ਨੇ ਇੱਕ ਦੂਜੇ ਦੇ, ਇਹਨਾਂ ਨੂੰ ਕੋਈ ਪਾਰਟੀ ਦੇ ਨਾਲ ਲੈਣਾ ਦੇਣਾ ਨਹੀਂ।
ਵੱਡੇ ਲੀਡਰ ਜਿਹੜੇ ਨੇ ਆਪਣੇ ਉਮੀਦਵਾਰਾਂ ਦੇ ਖਿਲਾਫ ਹੀ ਪ੍ਰਚਾਰ ਕਰ ਰਹੇ ਨੇ।
ਇਹ ਇਹ ਦਿਖ ਰਿਹਾ ਇਹ ਨਹੀਂ, ਇਹੋ ਜਿਹੀ ਗੱਲ ਵਨ ਨੇਸ਼ਨ ਵਨ ਹਸਬੈਂਡ ਇਸ ਮੌਕੇ ਤੁਸੀਂ ਕੀ।
ਲੁਧਿਆਣਾ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਪੰਜਾਬ ਦੀ ਰਾਜਨੀਤੀ ਲਗਾਤਾਰ ਗਰਮਾਂਦੀ ਹੋਈ ਨਜ਼ਰ ਆ ਰਹੀ ਹੈ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਪ੍ਰਚਾਰ 'ਤੇ ਡਟੇ ਹੋਏ ਨੇ ਤੇ ਵੱਡੇ ਆਗੂਆਂ ਦਾ, ਵੱਡੇ ਪਾਰਟੀ ਲੀਡਰਾਂ ਦਾ ਇਸ ਪ੍ਰਚਾਰ ਦੇ ਵਿੱਚ ਪਾਰਟੀ ਉਮੀਦਵਾਰਾਂ ਨੂੰ ਸਾਥ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ bjp ਦੇ ਵੱਲੋਂ ਬੇਸ਼ੱਕ ਕੁਝ ਲੇਟ ਉਮੀਦਵਾਰ ਦੀ ਘੋਸ਼ਣਾ ਕੀਤੀ ਗਈ ਹੈ, ਪਰ ਪ੍ਰਚਾਰ ਲਗਾਤਾਰ ਹੁਣ ਤੇਜ਼ੀ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਪ੍ਰਧਾਨ ਸੁਨੀਲ ਜਾਖੜ ਹੋਣ ਜਾਂ ਕੇਂਦਰੀ ਮੰਤਰੀ ravneet bittu ਹੋਣ, ਲਗਾਤਾਰ ਲੁਧਿਆਣਾ ਦੇ ਵਿੱਚ ਰਹਿ ਕੇ ਪ੍ਰਚਾਰ ਦੇ ਵਿੱਚ jiwan gupta ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੀ ਰਹੇਗੀ ਇਹ ਜਿਮਨੀ ਚੋਣ? ਸਾਡੇ ਨਾਲ ਮੌਜੂਦ ਨੇ ravneet bittu. ਬਿੱਟੂ ਜੀ, ਸਵਾਗਤ ਹੈ ਤੁਹਾਡਾ।
ਢੱਲ ਸਾਹਿਬ ਧੰਨਵਾਦ।
ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ, ਕਿਸ ਤਰ੍ਹਾਂ ਦਾ ਦੇਖਦੇ ਹੋ? ਲਗਾਤਾਰ ਤਿੰਨ ਚਾਰ ਦਿਨ ਤੋਂ ਲੁਧਿਆਣਾ ਦੇ ਵਿੱਚ ਉਹ ਜਿਮਨੀ ਚੋਣ ਨੂੰ ਲੈ ਕੇ ਪੂਰਾ ਪੰਜਾਬ ਦੀ ਸਿਆਸਤ ਜਿਹੜੀ ਹੈ ਗਰਮਾਈ ਹੋਈ ਹੈ। bjp ਵਾਸਤੇ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਕੀ ਮਾਇਨੇ ਨੇ?
ਪਹਿਲੀ ਗੱਲ ਤਾਂ ਢੱਲ ਸਾਹਿਬ ਇਹ ਵੀ ਲੋਕ ਇਹ ਇਲੈਕਸ਼ਨ ਚਾਹੁੰਦੇ ਤਾਂ ਨਹੀਂ ਹੁੰਦੇ, ਇਹ ਤਾਂ ਮਤਲਬ ਐਸੀ ਅਨਹੋਣੀ ਹੋਈ ਗੋਗੀ ਦੀ ਜਿਹੜੀ ਇਲੈਕਸ਼ਨ ਲੋਕਾਂ ਤੇ ਪਾਰਟੀਆਂ ਤੇ ਪੈ ਗਈ। ਹੁਣ ਇਹ ਗੱਲ ਤੁਹਾਡੀ ਠੀਕ ਆ ਵੀ ਇਲੈਕਸ਼ਨਾਂ ਛੇ ਮਹੀਨੇ ਦੇ ਵਿੱਚ ਲੜਨੀਆਂ ਹੁੰਦੀਆਂ, ਸਭ ਨੇ ਕੈਂਡੀਡੇਟ ਦਿੱਤੇ, ਇਹ 'ਚ ਵੀ ਕੋਈ ਸ਼ੱਕ ਨਹੀਂ ਵੀ congress ਤੇ ਆਮ ਆਦਮੀ ਨੇ ਪਹਿਲਾਂ ਕੈਂਡੀਡੇਟ ਦਿੱਤੇ, ਅਸੀਂ ਕੈਂਡੀਡੇਟ ਥੋੜ੍ਹਾ ਬਾਅਦ 'ਚ ਦਿੱਤਾ, ਇਹ 'ਚ ਵੀ ਕੋਈ ਦੋ ਰਾਏ ਨਹੀਂ। ਉਹ ਕਿਉਂਕਿ bjp ਦੀ ਸਰਕਾਰ ਆ ਕੇਂਦਰ 'ਚ, ਤੇ ਐਸੀ ਗੱਲ ਹੋ ਗਈ ਵੀ ਪਾਕਿਸਤਾਨ ਨਾਲ ਜੰਗ ਸ਼ੁਰੂ ਸ਼ੁਰੂ ਹੋ ਗਈ, ਆਪਰੇਸ਼ਨ ਸਿੰਦੂਰ ਹੋਇਆ, ਜਿਹਦੇ ਕਰਕੇ ਸਾਰਾ ਲੀਡਰਸ਼ਿਪ ਦਾ ਧਿਆਨ ਆ ਜਿਹੜਾ, ਕਿਉਂਕਿ ਉਹ 'ਚੋਂ ਬਹੁਤ ਕੇਂਦਰੀ ਮੰਤਰੀ ਵੀ ਨੇ ਜਿਨ੍ਹਾਂ ਨੇ ਪਾਰਟੀ 'ਚ ਫੈਸਲਾ ਕਰਨਾ ਹੈ, ਉੱਧਰ ਧਿਆਨ ਹੋਇਆ, ਜਿਹਦੇ ਕਰਕੇ ਡਿਲੇ ਹੋਈ, ਇਹ ਲੋਕ ਸਮਝਣਗੇ। ਪਰ bjp ਇੱਕ ਬੜੀ ਇੱਕ ਡਿਸਪਲਿਨਡ ਪਾਰਟੀ ਆ। ਇਹ ਜਿਵੇਂ ਤੁਸੀਂ ਦੇਖਿਆ ਵੀ ਇੱਕ ਸੂਤਰ ਇੱਕ ਇਸ਼ਾਰੇ ਨਾਲ ਜਿਹੜਾ ਇਹ ਕਹਿਣ ਦੀ ਲੋੜ ਨਹੀਂ ਹੈ, ਆਪਣਾ ਆਪਣਾ ਕੰਮ ਜਿਹੜਾ ਇਹ ਉਹ ਸ਼ੁਰੂ ਕਰ ਦਿੰਦੇ ਆ। ਤੇ ਹੁਣ ਬਾਕੀ ਪਾਰਟੀਆਂ 'ਚ ਤਾਂ ਇਹੀ ਫਰਕ ਆ, ਅਸੀਂ ਇਹ 'ਚ ਕਹਿਣ 'ਚ ਕੋਈ ਵੀ ਉਹ ਨਹੀਂ, ਇਹ ਟੋਟਲ ਅਸੀਂ ਵੋਟ ਆ ਜਿਹੜੀ ਮੋਦੀ ਜੀ ਦੇ ਨਾਂ 'ਤੇ ਮੰਗਦੇ ਆ ਹਮੇਸ਼ਾ ਹੀ, ਲੋਕ ਸਭਾ 'ਚ ਵੀ ਹੁਣ ਵੀ।
ਉਹਨਾਂ ਨੇ ਜਿੱਥੇ ਵੀ ਆਪਣਾ ਕੰਮ ਕੀਤਾ ਏ, ਚਾਹੇ ਉਹ ਯੂਪੀ 'ਚ ਹੋਵੇ, ਚਾਹੇ ਉਹਨਾਂ ਬਿਹਾਰ ਦੀਆਂ ਇਲੈਕਸ਼ਨਾਂ ਹੋਣਗੀਆਂ, ਚਾਹੇ ਰਾਜਸਥਾਨ ਹੋਵੇ, ਚਾਹੇ ਹਰਿਆਣਾ ਹੋਵੇ, ਸਾਡੀ ਤਾਂ ਇਹੀ ਆ ਲੋਕਾਂ ਨੂੰ ਵੀ ਯਾਰ ਜੇ ਆਪਾਂ ਪੰਜਾਬ ਵੀ ਉਹ ਸੂਬਿਆਂ ਨਾਲ ਰਲਾਉਣਾ ਤਾਂ ਉਰੇ ਡਬਲ ਇੰਜਨ ਦੀ ਸਰਕਾਰ ਚਾਹੀਦੀ ਆ। ਮੈਂ ਹੁਣ ਜਾ ਕੇ ਦੇਖਿਆ ਏ ਕੇਂਦਰ 'ਚ, ਕੇਂਦਰ 'ਚ ਮੈਂ ਬਾਕੀ ਸਾਰੇ ਸੂਬਿਆਂ 'ਚ ਘੁੰਮਿਆ, ਬਹੁਤ ਢਾਲ ਸਾਹਿਬ ਆਪਾਂ ਤੋਂ ਅੱਗੇ ਨਿਕਲ ਗਏ। ਇਸ ਕਰਕੇ ਉਰੇ ਪੰਜਾਬ ਤੇ ਪੰਜਾਬ ਦੇ ਲੋਕਾਂ ਲਈ ਸਰਕਾਰ bjp ਦੀ ਤੇ ਉਹਦੀ ਸ਼ੁਰੂਆਤ ਆ ਜਿਹੜੀ ਇਹ jiwan gupta ਜੀ ਦੇ, ਇਹ ਵੈਸਟ ਵਿਧਾਨ ਸਭਾ 'ਚੋਂ ਇੱਕ ਮੌਕਾ ਚਾਹੇ ਕਿਵੇਂ ਵੀ ਆ, ਇਹ ਇੱਕ ਸਕਰੀਅਰ ਲੋਕਾਂ ਨੂੰ ਮੈਸੇਜ ਆ ਦੇਣਾ ਚਾਹੀਦਾ। ਉਹ ਮੈਸੇਜ bjp ਤੇ ਮੋਦੀ ਸਾਹਿਬ ਨੂੰ ਜੇ ਜਾਊਗਾ ਤੇ ਕੁਦਰਤੀ ਗੱਲ ਆ ਉਰੇ ਪ੍ਰੋਜੈਕਟਾਂ ਦੀ ਭਰਮਾਰ ਆਏਗੀ। ਜਦੋਂ ਉਰੇ ਕੈਂਡੀਡੇਟ ਜਿੱਤ ਕੇ ਜਾਏਗਾ ਉਹ ਕੁਦਰਤੀ ਉਹਦਾ ਹੱਕ ਹੁੰਦਾ ਏ ਜਿਹੜੀ ਜਿਹੜੀ ਪਾਰਟੀ ਦਾ ਹੁੰਦਾ। ਇਹ ਇਹ ਕਹਿਣਾ ਇਹ 'ਚ ਕੋਈ ਨਹੀਂ ਵੀ ਦੂਜੀ ਪਾਰਟੀ ਦੂਜੇ ਪਾਰਟੀ ਵਾਲਾ ਦੂਜੇ ਪਾਰਟੀ ਵਾਲੇ ਨੂੰ ਕਿਵੇਂ ਕਹਿ ਸਕਦਾ ਏ। ਤੇ ਜੇ bjp ਦਾ ਜਿੱਤੂਗਾ jiwan gupta ਜੀ, ਮੈਂ ਮੰਤਰੀ ਬੈਠਾ ਉੱਥੇ, ਤੇ ਵੈਸਟ ਹਲਕੇ ਦੇ ਲਈ ਚਾਹੇ ਉਹ ਸੈਂਕੜੇ ਕਰੋੜ ਚਾਹੇ ਹਜ਼ਾਰਾਂ ਕਰੋੜ ਆ ਜਿਹੜੇ ਉਹ ਅਧਿਕਾਰ ਹੋਊਗਾ ਉਹਨਾਂ ਦਾ, ਲੈ ਕੇ ਜਾਣਗੇ, ਵਿਧਾਨ ਸਭਾ 'ਚ ਬੋਲਣਗੇ, ਗੱਲ ਕਰਨਗੇ। ਤੇ ਇਹੀ ਦੂਜਿਆਂ 'ਚ ਫਰਕ ਆ। ਦੂਜੇ congress ਵਾਲੇ ਆਪਾਂ ਪਹਿਲਾਂ ਦੇਖ ਕੇ ਹਟੇ ਆ, ਕੋਈ ਬਾਹਲਾ ਸਮਾਂ ਨਹੀਂ ਲੰਘਿਆ, ਉਹਨਾਂ ਦੀ ਗੱਲ ਆਪਾਂ ਬਾਅਦ 'ਚ ਕਰਾਂਗੇ। ਆਮ ਆਦਮੀ ਪਾਰਟੀ ਵੀ ਉਹ ਸਿਰਫ ਤੇ ਸਿਰਫ ਇਲੈਕਸ਼ਨ ਲੜ ਰਹੇ ਆ ਕੇਜਰੀਵਾਲ ਜੀ ਨੂੰ ਜਾਂ ਸਿਸੋਦੀਆ ਜੀ ਨੂੰ, ਉਹਨਾਂ ਨੂੰ ਰਾਜ ਸਭਾ ਦੇ ਮੈਂਬਰ ਪਿੱਛੇ। ਉਹ ਅਰੋੜਾ ਸਾਹਿਬ ਖਾਤਰ ਨਹੀਂ ਲੜ ਰਹੇ, ਉਹ ਲੁਧਿ ਪੰਜਾਬ ਖਾਤਰ ਨਹੀਂ ਲੜ ਰਹੇ, ਉਹ ludhiana west ਖਾਤਰ ਨਹੀਂ ਲੜ ਰਹੇ। ਉਹਨਾਂ ਦੀ ਇਲੈਕਸ਼ਨ ਸਿਰਫ ਰਾਜ ਸਭਾ ਦੀ ਤੇ ਟਿਕੀ ਹੋਈ ਹੈ। ਇੱਕੋ ਹੀ ਨਿਸ਼ਾਨਾ ਹੈ ਵੀ ਉਹ 'ਚ ਅਸੀਂ ਦਿੱਲੀ ਵਾਲੇ ਠੱਗਾਂ ਨੂੰ ਜਾਂ ਜਿਹੜਿਆਂ ਨੇ ਮਤਲਬ ਬਾਹਰੋਂ ਆਏ ਹੋਏ ਆ ਉਹਨਾਂ ਨੂੰ ਪਹੁੰਚਾਉਣ ਲਈ।
ਤਾਂ ਕੰਮਾਂ ਦੀ ਗੱਲ ਕੀਤੀ ਹੈ ਕਿ ਸੈਂਟਰ ਦੇ ਵਿੱਚ ਮੋਦੀ ਸਰਕਾਰ ਹੈ, ਅਗਰ jiwan gupta ਨੂੰ ਇੱਥੇ ਉਹ ਜਿਤਾਉਂਦੇ ਆ ਤਾਂ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ। ਇਹੀ ਗੱਲ ਅਰਵਿੰਦ ਕੇਜਰੀਵਾਲ ਕਹਿੰਦੇ ਨੇ, ਪਿਛਲੇ ਦਿਨਾਂ ਰੋਡ ਸ਼ੋਅ ਕੀਤਾ, ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਗਰ ਕੰਮ ਕਰਵਾਉਣੇ ਆ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਤਾਉਣ, ਅਗਰ bjp, congress ਜਾਂ ਅਕਾਲੀ ਦਲ ਵਾਲਿਆਂ ਨੂੰ ਜਿਤਾਉਂਦੇ ਤਾਂ ਫਿਰ ਕੰਮ ਮੁਸ਼ਕਿਲ ਹੋ ਜਾਂਦੇ।
ਬਿਲਕੁਲ ਠੀਕ ਆ। ਨਹੀਂ, ਮੈਂ ਤਾਂ ਸਹਿਮਤ ਹਾਂ, ਮੈਂ ਉਹਨਾਂ ਨੇ ਕਹੀ ਹੈ ਗੱਲ, ਮੈਂ ਦੇਖਿਆ ਉਹਨਾਂ ਦੀ ਤਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਰੋਡ ਸ਼ੋਅ 'ਚ ਉਹਨਾਂ ਨੇ ਬੋਲਦੇ ਹੋਏ ਗੱਲ ਕਹੀ, ਪਰ ਫਰਕ ਦੇਖੋ ਨਾ, ਗੋਗੀ ਜੀ ਨਹੀਂ ਗਏ, ਪਰ ਗੋਗੀ ਜੀ ਨੇ ਪਹਿਲਾ ਨੀਂਹ ਪੱਥਰ ਜਿਹੜਾ ਝੂਠਾ ਨੀਂਹ ਪੱਥਰ ਲਾਇਆ ਬੁੱਢੇ, ਉਹ ਨੀਂਹ ਪੱਥਰ ਵੈਸਟ 'ਚ ਉਹਨਾਂ ਨੇ ਤੋੜਿਆ ਵੀ ਇਹ ਭਾਈ ਗਲਤ ਲਾਇਆ, ਇੱਥੇ ਕੋਈ ਕੰਮ ਨਹੀਂ। ਤੇ ਇੱਕ ਵੀ ਕੋਈ ਵੱਡਾ ਪ੍ਰੋਜੈਕਟ ਜਿਵੇਂ ਵੈਸਟ 'ਚ ਗੱਲ ਹੋਣੀ ਚਾਹੀਦੀ ਆ, ਉਹ ਚਲੋ ਉਹ 'ਚ ਵੀ ਮੈਂ ਤਾਂ ਕਹਿਣਾ ਏ ਵੀ ਪੰਜਾਬ ਦੇ ਕੋਲ ਪੈਸਾ ਹੈ ਨਹੀਂਗਾ। ਜੇ ਪੰਜਾਬ ਕੋਲ ਪੈਸਾ ਹੁੰਦਾ ਤਾਂ ਉਹ ਗਿਆਰਾਂ ਸੌ ਰੁਪਈਆ ਜਾਂ ਹਜ਼ਾਰ ਰੁਪਈਆ ਸਾਡੀਆਂ ਮਾਵਾਂ ਭੈਣਾਂ ਨੂੰ ਦਿੰਦੇ, ਜਿਹੜਾ ਉਹਨਾਂ ਨੇ ਕਿਹਾ ਹੋਇਆ। ਇਸ ਕਰਕੇ ਉਹਨਾਂ ਕੋਲ ਪੈਸਾ ਨਹੀਂਗਾ, ਕੋਈ ਪ੍ਰੋਜੈਕਟ ਕਿੱਥੋਂ ਲਿਆਉਣ, ਸੈਂਟਰ ਕੋਲ ਉਹ ਜਾਂਦੇ ਨਹੀਂਗੇ। ਤੇ ਅਸੀਂ ਜਿਹੜੀਆਂ ਸਕੀਮਾਂ ਹੈ ਸੈਂਟਰ ਦੀਆਂ ਉਹ ਆਪ ਉਹਨਾਂ ਨੂੰ ਉਹ ਕਿਤੇ ਲਾਗੂ ਨਹੀਂ ਕਰਦੇ। jiwan gupta ਜੀ ਆਉਣਗੇ, ਸਿੱਧਾ ਪੈਸਾ ਹੈ ਜਿਹੜਾ ਉਹ ਅਸੀਂ ਵੈਸਟ ਲਈ ਆਪਣੇ ਆਪ ਜਦੋਂ ਇਹ ਐਮ ਐਲ ਏ ਹੋਣਗੇ, ਇਹਨਾਂ ਦਾ ਅਧਿਕਾਰ ਹੋਊਗਾ, ਇਹਨਾਂ ਨੂੰ ਉੱਥੋਂ ਅਸੀਂ ਫੰਡ ਦੇਵਾਂਗੇ। ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਸਾਢੇ ਤਿੰਨ ਸਾਲ ਤੋਂ ਆ, ਆਪਾਂ ਦੇਖਿਆ ਹੀ ਆ ਲੁਧਿਆਣੇ 'ਚ ਮੈਂ ਇੱਕ ਵੀ ਮੈਨੂੰ ਮੈਂ ਕਹਿਣਾ ਠੀਕ ਆ, ਜੇ ਤੁਸੀਂ ਸਫਾਈ ਕਰਮਚਾਰੀ ਲਾਤੇ, ਇੱਕ ਇੱਕ ਕੰਮ ਕਰ ਰਿਹਾ ਉਹਨਾਂ ਨੂੰ ਪੰਜਾਹ ਇਕੱਠੇ ਕਰਕੇ ਦਿਖਾਤਾ ਵੀ ਉਹ ਕੰਮ ਕਰ ਰਹੇ ਆ, ਜਾਂ ਤੁਸੀਂ ਬੁੱਢੇ ਦਰਿਆ ਤੇ ਬਾਬਾ ਜੀ ਬਾਬਾ ਜੀ ਸੀਚੇਵਾਲ ਸਾਹਿਬ ਲੱਗ ਕੇ ਉਹ ਲੱਗੇ ਹੋਏ ਨੇ ਕੰਮ।
ਹੂੰ ਬਾਬਾ ਸੰਤ ਸੀਚੇਵਾਲ।
ਸਰਕਾਰ ਤਾਂ ਕਿਤੇ ਵੀ ਨਹੀਂ ਦਿਖਦੀ। ਸਰਕਾਰ ਕਿਤੇ ਵੀ ਇੱਕ ਕੰਮ 'ਚ ਵੀ ਮੈਨੂੰ ਦਿਖਾ ਦਿਓ ਕਿਸ ਤਰੀਕੇ ਨਾਲ ਗੈਂਗਸਟਰਵਾਦ ਚੱਲ ਰਿਹਾ, ਕਿਸ ਤਰੀਕੇ ਨਾਲ ਡਰੱਗ ਚੱਲ ਰਹੀ ਆ। ਤਰੀਕਾਂ ਤੇ ਤਰੀਕਾਂ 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 ਆ ਦਿੱਤੀ ਸੀ ਵੀ ਆਖਰੀ ਇਕੱਤੀ ਹੋਏਗੀ, ਹੁਣ ਕਹਿੰਦੇ ਜੀ ਦੋ ਮਹੀਨੇ ਹੋਰ ਲੱਗਣਗੇ। ਗੱਲ ਇਹ ਨਹੀਂ ਕਿ ਗੱਲ ਸਿਰਫ ਇਹ ਆ ਵੀ ਉਹ ਰੇਲਵੇ ਸਟੇਸ਼ਨ ਬਣ ਰਿਹਾ ਉਰੇ ਕੇਂਦਰ ਦਾ ਬਣ ਰਿਹਾ, ਏਅਰਪੋਰਟ ਬਣ ਰਿਹਾ ਉਰੇ ਕੇਂਦਰ ਦਾ ਬਣ ਰਿਹਾ, ਹਾਈਵੇ ਬਣ ਰਿਹਾ ਉਰੇ ਕੇਂਦਰ ਦੇ ਬਣ ਰਹੇ ਆ। ਅੱਗੇ ਹੋਰ ਪ੍ਰੋਜੈਕਟ ਜਿਹੜੇ ਵੀ ਆਉਣਗੇ ਉਹ ਕੇਂਦਰ ਤੋਂ ਹੀ ਆ ਸਕਦੇ ਆ। ਸਾਡੀ ਐਗਰੀਕਲਚਰ ਯੂਨੀਵਰਸਿਟੀ ਆ ਵਿੱਚ ਪੈਂਦੀ ਆ, ਅੱਜ ਸਾਡੇ ਕੋਲ ਕੋਈ ਪੈਸਾ ਹੀ ਨਹੀਂ ਹੈਗਾ ਪੰਜਾਬ ਨੂੰ ਦੇਣ ਨੂੰ, ਨਾ ਉਹਨਾਂ ਦੇ ਸਾਇੰਟਿਸਟਾਂ ਕੋਲ ਦੇਣ ਨੂੰ ਪੈਸਾ, ਨਾ ਉਹ ਖੋਜ ਕੋਈ ਕਰ ਸਕਦੇ ਆ। ਤੇ ਜੇ jiwan gupta ਜੀ ਉੱਥੋਂ ਐਮ ਐਲ ਏ ਹੋਣਗੇ ਤਾਂ ਵੀ ਸੀ ਸਾਹਿਬ ਨਾਲ ਗੱਲ ਕਰਨਗੇ, ਮੀਟਿੰਗਾਂ 'ਚ ਬਹਿਣਗੇ, ਜਿੰਨਾ ਪੈਸਾ ਚਾਹੀਦਾ ਹੋਊ ਉਹ ਸੈਂਟਰ ਤੋਂ ਲੈ ਕੇ ਆਉਣਗੇ।
ਤਾਂ ਤੁਸੀਂ ਕਹਿ ਰਹੇ ਹੋ ਕਿ ਅਗਰ ਲੁਧਿਆਣਾ ਦੀ ਬਿਹਤਰੀ ਚਾਹੀਦੀ ਹੈ, ਖੁਸ਼ਹਾਲੀ ਚਾਹੀਦੀ ਹੈ ਤਾਂ jiwan gupta ਨੂੰ ਜਿਤਾਉਣ। ਤੇ ਦੂਜੇ ਪਾਸੇ congress ਵਾਲੇ ਵੀ ਨੇ, ਤੁਹਾਡੇ ਪੁਰਾਣੇ ਸਾਥੀ ਵੀ ਰਹੇ ਨੇ, ਤੁਹਾਡੇ ਨਾਲ ਬਹੁਤ ਪਿਆਰ ਵੀ ਰਿਹਾ ਵਾ, ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲਾ, ਕਿਸ ਤਰ੍ਹਾਂ ਦੇ?
ਦੇਖੋ, ਮੈਂ ਇੱਕ ਗੱਲ ਇਹ ਜਿਹੜੀ ਤੁਸੀਂ ਉਹਨੂੰ ਪਹਿਲਾਂ ਮੈਂ ਵੀ ਇਲੈਕਸ਼ਨ ਲੜਿਆ, ਜਦੋਂ ਮੈਂ ਵੀ ਇਹੀ ਕਹਿੰਦਾ ਸੀ bjp 'ਚ ਮੇਰਾ ਜਾਣ ਦਾ ਮਕਸਦ ਵੀ ਇਹੀ ਸੀ ਵੀ ਭਾਈ ਆਪਣੇ ਲੁਧਿਆਣੇ ਪੰਜਾਬ ਦੇ ਲਈ ਤਰੱਕੀ ਕਰੀਏ। ਪਰ bjp ਵਾਲਿਆਂ ਨੇ ਹਾਰਨ ਤੋਂ ਬਾਅਦ ਵੀ ਮੈਨੂੰ ਮੰਤਰੀ ਬਣਾਇਆ ਵੀ ਭਾਈ ਹੁਣ ਮੇਰੇ ਕੋਲ ਰੇਲਵੇ ਦਾ ਕੰਮ ਆ, ਮੈਂ ਰੇਲਵੇ ਦੇ ਕੰਮ ਦੇਖਿਓ ਤੁਸੀਂ ਹੋਰ ਛੇ ਮਹੀਨੇ ਦੇ ਵਿੱਚ ਲੱਗਿਆ ਹੋਇਆ ਸਾਰੇ ਪ੍ਰੋਜੈਕਟ ਉਹ ਆ ਜਾਣੇ ਆ। ਜੇ ਮੈਂ ਮੰਤਰੀ ਕੇਂਦਰ 'ਚ ਹੋਇਆ ਤਦੀ ਨਾ, ਜੇ jiwan gupta ਜੀ ਐਮ ਐਲ ਏ ਹੋਣਗੇ ਤਦੀ ਹੱਕ ਨਾਲ ਕੋਈ ਗੱਲ ਕਰ ਕਰ ਸਕਣਗੇ ਕੇਂਦਰ 'ਚ ਜਾ ਕੇ ਪੈਸਾ। ਹਾਂ, ਦੂਜੀ ਗੱਲ ਆਸ਼ੂ ਦੀ ਤੁਸੀਂ ਆਸ਼ੂ ਜੀ ਦੀ ਕੀਤੀ ਆ, ਆਸ਼ੂ ਜੀ ਤਾਂ ਇਸ ਉਹ ਚੱਕਰਵਿਊ 'ਚ ਫਸ ਗਏ ਵੀ ਜਿਹੜਾ ਚੱਕਰਵਿਊ ਉਹਨਾਂ ਦੀ ਪਾਰਟੀ ਨੇ ਵਿਛਾਤਾ ਉਹਨਾਂ ਲਈ। ਕਿਉਂਕਿ ਜਦੋਂ ਆਸ਼ੂ ਜੀ ਉਰੇ ਉਹ ਟਿਕਟ, ਜਦੋਂ ਮੈਂ ਚਲਾ ਗਿਆ bjp 'ਚ ਤਾਂ ਉਰੇ ਟਿਕਟ ਆਸ਼ੂ ਜੀ ਦੀ ਸੀ, ਉਹ ਵੀ ਪ੍ਰਧਾਨ ਸੀ ਪਾਰਟੀ ਦੇ ਹੈਗੇ ਆ, ਤੇ ਉਹਨਾਂ ਨੂੰ ਟਿਕਟ ਉਹਨਾਂ ਦੀ ਜਾਣ ਬੁੱਝ ਕੇ ਖਰਾਬੀ ਕਰਕੇ ਟਿਕਟ ਆ ਜਿਹੜੀ ਉਹ ਰਾਜਾ ਵੜਿੰਗ ਸਾਹਿਬ ਉਰੇ ਲਿਆਏ, ਕਿਉਂਕਿ ਲੁਧਿਆਣਾ 'ਚ ਬੜਾ ਪੈਸਾ ਹੈ, ਲੁਧਿਆਣਾ ਸਭ ਤੋਂ ਵੱਡਾ ਸ਼ਹਿਰ ਆ, ਉਹਨਾਂ ਨੇ ਆ ਕੇ ਉਰੇ ਕੋਸ਼ਿਸ਼ ਕੀਤੀ। ਪਰ ਉਹ ਹੁਣ ਐਡੀ ਬੜੀ ਲੜਾਈ ਹੋਵੇ ਜਿਹੜੀ ਤਲਵਾਰਾਂ ਖਿੱਚੀਆਂ ਹੋਣ ਆਪਸ ਵਿੱਚ, ਰਾਜਾ ਵੜਿੰਗ ਉਰੇ ਦਾ ਮੈਂਬਰ ਪਾਰਲੀਮੈਂਟ ਵੀ ਆ, ਉਹ ਪ੍ਰਧਾਨ ਵੀ ਆ ਸੂਬੇ ਦਾ, ਕੀ ਕੋਈ ਕਸਰ ਛੱਡੂ ਰਾਜਾ ਵੜਿੰਗ? ਕੋਈ ਕਸਰ ਛੱਡੂਗਾ ਰਾਜਾ ਵੜਿੰਗ? ਉਦੋਂ ਬਾਅਦ ਬੈਂਸ ਭਰਾ ਦੀ ਮੈਂ ਤੁਹਾਡੇ ਚੈਨਲਾਂ ਤੇ ਇੰਟਰਵਿਊ ਸੁਣੀ ਹੈ, ਜੋ ਕੁਝ ਹੋ ਰਿਹਾ ਉਰੇ, ਤੁਸੀਂ ਆਪ ਹੀ ਦੱਸੋ ਕਿ congress ਨੂੰ ਕੋਈ ਵੋਟ ਪਾਊਗਾ ਇਹ ਕਲੇਸ਼ ਦੇ ਵਿੱਚ? ਜਿਹਦੇ ਘਰ 'ਚ ਕਲੇਸ਼ ਹੋਵੇ, ਜਿਹਦਾ ਗਵਾਂਢੀ ਦੇ ਨਾਲ ਕਲੇਸ਼ ਹੋਵੇ, ਮੁਹੱਲੇ 'ਚ ਕਲੇਸ਼ ਹੋਵੇ, ਇੱਕ ਬੰਦਾ ਹੀ ਕੋਈ ਇੱਟ ਰੋੜਾ ਮਾਰਦਾ ਹੋਵੇ ਮੁਹੱਲੇ 'ਚ, ਸਾਰਾ ਮੁਹੱਲਾ ਉਹ ਤੋਂ ਤੰਗ ਹੋ ਜਾਂਦਾ। ਇਹ ਤਾਂ ਰੋਜ਼ ਆਪਸ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ ਪਿਆ ਏ। ਇਸ ਕਰਕੇ ਕਿਹੜਾ ਵੋਟ ਪਾਊਗਾ? ਮੈਨੂੰ ਤੁਸੀਂ congress ਨੂੰ ਦੱਸੋ ਕਿਉਂ ਵੋਟ ਪਾਊਗਾ?
ਕਿਉਂ ਵੋਟ ਪਾਊਗਾ? ਮੈਨੂੰ ਇੱਕ ਰੀਜ਼ਨ ਦੱਸ ਦਿਓ ਵੀ congress ਨੂੰ ਵੋਟ ਕਿਉਂ ਪਾਵੇ। ਮੈਂ ਮੈਂ ਮੇਰੇ ਕੋਲ ਹਜ਼ਾਰਾਂ ਗੱਲਾਂ ਐ, ਸੈਂਕੜੇ ਆ ਵੀ congress ਨੂੰ ਵੋਟ ਪਾ ਕੇ ਬਈ ਖਰਾਬ ਕੀ ਕਰਨਾ। ਇਹਨਾਂ ਦੀ ਨਾ ਉੱਤੇ ਨਾ ਥੱਲੇ, ਇਹ ਤਾਂ ਕਿਸੇ ਜੋਗੇ ਵੀ ਹੈ ਨਹੀਂਗੇ। ਆਸ਼ੂ ਜੀ ਠੀਕ ਹੈ ਕਿ ਕੈਂਡੀਡੇਟ ਨੇ congress ਪਾਰਟੀ ਦੇ, ਉਹਨਾਂ ਦੀ ਸੀਟ ਆ ਪੁਰਾਣੀ, ਉਹਨਾਂ ਨੂੰ ਇਲੈਕਸ਼ਨ ਆ ਜਿਹੜੀ ਉਹ ਲੜਨੀ ਪੈ ਰਹੀ ਆ, ਤੇ ਇਸ ਇੰਨਾ ਹੀ ਆ। ਬਾਕੀ ਤਾਂ ਤੁਸੀਂ ਮੈਨੂੰ ਦੱਸੋ, ਇੱਕ ਪਾਸੇ ਸੁੱਖੀ ਰੰਧਾਵਾ ਜੀ ਨੇ, ਇੱਕ ਪਾਸੇ ਜਿਹੜਾ ਪ੍ਰਤਾਪ ਬਾਜਵਾ ਜੀ ਨੇ, ਇੱਕ ਪਾਸੇ ਹੋਰ ਨੇ, ਉਹ ਸਭ ਨੇ ਜ਼ੋਰ ਲਾਇਆ ਪਿਆ, ਸਭ ਨੇ ਜ਼ੋਰ ਲਾਇਆ ਪਿਆ ਵੀ ਅਸੀਂ ਕਿਸ ਤਰੀਕੇ ਨਾਲ ਹਰਾਈਏ, ਕਿਸ ਤਰੀਕੇ ਨਾਲ ਅਸੀਂ ਜਿਹੜਾ ਇਹ ਇਹ congress ਪਾਰਟੀ ਦੇ ਤਾਂ ਦੇਖੋ ਨਾ, ਇਹ ਦੁਸ਼ਮਣ ਨੇ ਇੱਕ ਦੂਜੇ ਦੇ, ਇਹਨਾਂ ਨੂੰ ਕੋਈ ਪਾਰਟੀ ਦੇ ਨਾਲ ਲੈਣਾ ਦੇਣਾ ਨਹੀਂ। ਸਾਡੀ ਪਾਰਟੀ ਆ bjp, ਲੈ ਕਰੋ ਤਾਂ ਇਨਡਿਸਪਲਿਨ ਥੋੜ੍ਹਾ ਜਿਹਾ ਕਰਕੇ ਦਿਖਾਓ ਤਾਂ। ਇਸ ਕਰਕੇ ਜਦੋਂ ਉੱਤੋਂ ਲੀਡਰਸ਼ਿਪ ਆ ਜਿਹੜੀ ਵੀਕ ਹੋ ਗਈ, ਉੱਤੇ ਕੋਈ ਰਾਹੁਲ ਗਾਂਧੀ ਨਹੀਂ, ਰਾਹੁਲ ਗਾਂਧੀ ਚੰਡੀਗੜ੍ਹ ਆਇਆ, ਸਾਰਿਆਂ ਨੂੰ ਸੱਦ ਕੇ ਉੱਥੇ ਚੰਡੀਗੜ੍ਹ ਕਹਿ ਕੇ ਜਾਂਦਾ ਉਹ ਬਣ ਜਾਓ ਬੰਦੇ ਦੇ ਪੁੱਤ, ਪਰ ਕੋਈ ਇੰਟਰਸਟ ਹੀ ਨਹੀਂ, ਕੋਈ ਇੰਟਰਸਟ ਹੀ ਨਹੀਂ ਵੀ ਕੀ ਹੋਏ।
ਤਾਂ ਲੱਗਦਾ ਤੁਹਾਨੂੰ ਕਿ congress ਦੇ ਵਿੱਚ ਜਿਹੜੀ ਗੁੱਟਬਾਜ਼ੀ ਹੈ, ਆਪਸ ਵਿੱਚ ਕਾਟੋ ਕਲੇਸ਼ ਆ, ਉਹ congress ਦੀ ਵੱਡੀ ਹਾਰ ਦਾ ਕਾਰਨ ਬਣੇਗਾ?
ਬਿਲਕੁਲ ਬਣੇਗਾ ਜੀ, ਬਿਲਕੁਲ ਬਣੇਗਾ। ਦੇਖੋ ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਵੀ ਸਾਰਾ ਕੁਝ ਰੋਜ਼ ਦੇਖ ਰਹੇ ਹੋ ਵੀ ਵੜਿੰਗ ਸਾਹਿਬ ਕੀ ਕਰ ਰਹੇ ਆ, ਬਾਕੀ ਲੀਡਰਸ਼ਿਪ ਕੀ ਕਰ ਰਹੀ ਆ। ਆ ਨਾਲ ਦਾਖਾ ਏ, ਨਾਲ ਹੀ ਦਾਖਾ ਨਾ, ਉੱਥੇ ਠੋਕ ਵਜਾ ਕੇ ਉਹ ਇੱਕ ਬੰਦੇ ਨੇ ਨਾ ਕਿਤੇ ਹੋਰ, ਅਸੀਂ ਤਾਂ ਦੇਖਿਆ ਹੀ ਨਾ, ਚੰਨੀ ਦਾ ਨਾਅਰਾ ਲਾਤਾ ਤੇ ਰਾਜਾ ਵੜਿੰਗ ਨੇ ਕੀ ਕਿਹਾ? ਉਹ ਸੀ ਡਬਲਿਊ ਸੀ ਮੈਂਬਰ ਆ, ਕਿਉਂਕਿ ਅਸੀਂ congress 'ਚ ਰਹੇ ਹਾਂ, ਸਾਨੂੰ ਪਤਾ ਏ, ਹਾਈਐਸਟ ਸੀ congress ਵਰਕਿੰਗ ਕਮੇਟੀ ਦਾ ਮੈਂਬਰ ਆ ਉਸ ਚੰਨੀ ਸਾਹਿਬ, ਤੇ ਉਹਨਾਂ ਨੂੰ ਜੇ ਕਿਸੇ ਨੇ ਨਾਅਰਾ ਵੀ ਲਾਤਾ ਤੇ ਉਹਨੂੰ ਕਿਹਾ ਵੀ ਖਬਰਦਾਰ ਹੋਏ, ਤੁਸੀਂ ਕਿ ਮਾਹੌਲ ਖਰਾਬ ਕਰ ਰਹੇ ਆ, ਤੇ ਉਹ ਚੰਨੀ ਉਰੇ ਕੰਪੇਨ ਸਾਂਭ ਰਹੇ ਆ। ਤੇ ਤੁਸੀਂ ਅੰਦਾਜ਼ਾ ਲਾਓ ਵੀ ਇਹਨਾਂ ਦੇ ਵਿੱਚ ਆਪਸ ਵਿੱਚ ਹਾਲਾਤ ਕੀ ਨੇ। ਇਹ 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 ਤਾਂ ਇੰਨੀ ਤਾਂ ਇੰਨੀ ਲੜਾਈ ਤਾਂ ਮੈਂ ਸਮਝਦਾ ਦੇਸ਼ਾਂ ਦੀ, ਦੁਸ਼ਮਣ ਦੇਸ਼ਾਂ ਦੀ ਨਹੀਂ ਚੱਲਦੀ ਜਿੰਨੀ ਆਪਸ ਵਿੱਚ ਇਹਨਾਂ ਦੀ ਚੱਲਦੀ।
bjp ਕਿੱਥੇ ਸਟੈਂਡ ਕਰਦੀ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਦੋ ਹਜ਼ਾਰ ਚੌਵੀ ਇਲੈਕਸ਼ਨਾਂ 'ਚ, ਐਮਪੀ ਇਲੈਕਸ਼ਨਾਂ 'ਚ bjp ludhiana west ਸਾਰਿਆਂ ਨਾਲੋਂ ਵੱਡੀ ਪਾਰਟੀ ਬਣ ਕੇ ਉੱਭਰੀ ਸੀ, ਪੰਤਾਲੀ ਹਜ਼ਾਰ ਵੋਟਾਂ ਲਿੱਤੀਆਂ ਸੀਗੀਆਂ, ਪਰ ਵਿਰੋਧੀ ਜਿਹੜੇ ਕਹਿੰਦੇ ਨੇ ਜਾਂ ਦੂਜੀ ਪਾਰਟੀਆਂ ਵਾਲੇ ਕਹਿੰਦੇ ਨੇ, ਕਹਿੰਦੇ ਉਹ ਸੈਂਟਰ ਦੀ ਇਲੈਕਸ਼ਨ ਸੀਗੀ, ਹੁਣ ਉਹ ਸਥਿਤੀ ਨਹੀਂ ਹੈ।
ਨਹੀਂ ਦੇਖੋ, ਗੱਲ ਇਹ ਆ, ਮੈਂ ਸੌ ਪਰਸੈਂਟ ਇਸ ਗੱਲ ਨਾਲ ਸਹਿਮਤ ਹਾਂ ਵੀ ਇਲੈਕਸ਼ਨਾਂ ਲੋਕ ਸਭਾ ਦੀ ਅਲੱਗ, ਵਿਧਾਨ ਸਭਾ ਦੀ ਅਲੱਗ, ਕੌਂਸਲਰ ਦੀ ਅਲੱਗ, ਇਹ ਇਲੈਕਸ਼ਨ ਤਾਂ ਅਲੱਗ-ਅਲੱਗ ਨੇ। ਪਰ ਇੱਥੇ ਗੱਲ ਜਿਹੜੀ ਆ ਉਹ ਮੈਂ ਫੇਰ ਬਾਰ-ਬਾਰ ਕਰ ਦੇਵਾਂ ਵੀ ਇੱਥੇ ਗੱਲ ਡਬਲ ਇੰਜਨ ਦੀ ਆ, ਵੀ ਆਪਾਂ ਮੋਦੀ ਜੀ ਨੂੰ ਪੰਜਾਬ 'ਚ ਲੈ ਕੇ ਆਉਣਾ, bjp ਨੂੰ ਲੈ ਕੇ ਆਉਣਾ ਜਾਂ ਡਿਵੈਲਪਮੈਂਟ ਕਰਨੀ ਆ ਜਾਂ ਨਹੀਂ ਕਰਨੀ। ਗੱਲ ਤਾਂ ਇੰਨੀ ਆ, ਉਰੇ ਨਾ ਤਾਂ congress ਦੇ ਕੈਂਡੀਡੇਟ ਜਿੱਤਣ ਨਾਲ ਕੋਈ ਫਰਕ ਪੈਣਾ congress ਨੂੰ, ਉਹੀ ਹਾਲਾਤ ਰਹਿਣੇ ਆ। ਆਮ ਆਦਮੀ ਦੇ ਨਾਲ ਉਹਨਾਂ ਦੇ ਬਾਨਵੇਂ ਤਰਾਨਵੇਂ ਐਮਐਲਏ, ਇੱਕ ਹੋਰ ਜਿੱਤ ਜੂ, ਕੀ ਫਰਕ ਪੈ ਜਾਣਾ ਜੀ, ਉਵੇਂ ਹੀ ਚੱਲੀ ਜਾਣਾ ਕੰਮ। ਜੇ bjp ਦੇ ਪੈਰ ਲੱਗਦੇ ਆ ਔਰ ਇਹ bjp ਦਾ ਕੈਂਡੀਡੇਟ ਜਿੱਤਦਾ, ਤਾਂ ਸਮਝ ਲਓ ਸੈਂਟਰ ਦਾ ਰਾਹ ਸਾਡਾ ਪੰਜਾਬ ਲਈ, ਲੁਧਿਆਣੇ ਲਈ, ਵੈਸਟ ਹਲਕੇ ਲਈ ਖੁੱਲ੍ਹਦਾ ਏ। ਉਹ ਇੱਕ ਇੱਕ ਖਜ਼ਾਨੇ ਨੂੰ ਰਾਹ ਜਾਂਦਾ ਏ ਵੈਸਟ ਤੋਂ, ਜੋ ਮੈਂ ਬਾਰ-ਬਾਰ ਪਾਰਲੀਮੈਂਟ ਇਲੈਕਸ਼ਨ 'ਚ ਕਹਿੰਦਾ ਸੀ। ਆਮ ਆਦਮੀ ਪਾਰਟੀ ਦਾ ਤਾਂ ਪਹਿਲਾਂ ਵੀ ਉਰੇ ਐਮਐਲਏ ਸੀ ਗੋਗੀ ਜੀ, ਕੋਈ ਨਵਾਂ ਕੰਮ ਹੋਣਾ ਨਹੀਂਗਾ, ਕੋਈ ਬਣ ਜਵੇ। congress ਦੇ ਨਾਲ ਜਮਾਂ ਹੀ ਕੋਈ, ਤੁਹਾਨੂੰ ਪਤਾ ਹੀ ਹਾਲਾਤ ਕੀ ਨੇ। ਜੇ bjp ਦਾ ਉਰੇ ਜਿੱਤਦਾ ਤਾਂ ਟੋਟਲ ਸਰਕਾਰ ਨਾਲ ਸਿੱਧਾ ਸਰਕਾਰ ਦੇ ਖਜ਼ਾਨੇ ਨੂੰ ਹੱਥ ਜਿਹੜਾ ਏ ਉਹ bjp ਦਾ ਕੈਂਡੀਡੇਟ jiwan gupta ਪਵਾਉਂਦਾ ਏ।
ਤਾਂ ਉਮੀਦ ਹੈ ਤੁਹਾਨੂੰ ਕਿ bjp ਜਿੱਤ ਸਕਦੀ ਹੈ ਇਲੈਕਸ਼ਨ?
ਦੇਖੋ, ਜਿਵੇਂ ਮੈਨੂੰ ਵੋਟਾਂ ਪਈਆਂ, ਪਾਰਲੀਮੈਂਟ 'ਚ ਵੋਟਾਂ ਪਈਆਂ, ਉਹ ਤਾਂ ਬਹੁਤ ਵੱਡੀ ਲੀਡ ਆ। ਤੇ ਅਸੀਂ ਵਿਧਾਨ ਸਭਾ ਦੇ ਵਿੱਚ ਕਿਉਂਕਿ ਕੱਲੀ ਸੀਟ ਆ, ਮੈਂ ਨਹੀਂ ਇਹ ਕਹਿੰਦਾ ਵੀ ਬਾਕੀਆਂ ਨੇ ਮਿਹਨਤ ਨਹੀਂ ਕਰਨੀ, ਬਾਕੀ ਤਾਂ ਪਾਟੋ ਝੀਟ ਜੋ ਹੈ, ਪਰ ਸਾਡੀ ਸਾਰੀ ਲੀਡਰਸ਼ਿਪ ਆ ਜਿਹੜੀ ਉਹ ਇੱਕ ਸੀਟ ਤੇ ਪੂਰਾ। ਮੈਂ ਮੈਂ ਤੁਹਾਡੇ ਰਾਹੀਂ ਫੇਰ ਕਹਿਣਾ ਵੀ ਹੁਣ ਮੌਕਾ ਹੈ ਇੱਕ ਆਮ ਆਮ ਬਿਲਕੁਲ ਸਧਾਰਨ ਘਰ ਦੇ ਬੰਦੇ ਨੂੰ ਟਿਕਟ jiwan gupta ਜੀ ਨੂੰ ਚੌਂਤੀ ਸਾਲ ਜਿਹੜਾ ਨੇ ਲਾਈ ਆ ਉਹਨੂੰ ਮਿਲੀ ਆ। ਤੇ ਜੀ ਮੈਂ ਕਹਿੰਦਾ ਮਰ ਕੇ ਸਾਰੀ bjp ਨੂੰ, bjp ਦੇ ਕੇਡਰ ਨੂੰ, ਵਰਕਰ ਨੂੰ, ਸਾਰੇ ਪੰਜਾਬ ਦੇ ਨੂੰ ਉਰੇ ਕੱਲੇ ਕੱਲੇ ਆ ਕੇ ਬਹਿ ਜਾਣਾ ਚਾਹੀਦਾ, ਇਸ ਕਰਕੇ ਵੀ bjp ਦੇ ਵਰਕਰ ਨੂੰ ਟਿਕਟ ਮਿਲੀ ਆ। ਹੁਣ ਇਹ ਇਹਨੂੰ ਅੱਗੇ ਸਿਰੇ ਲਾਉਣਾ ਕੰਮ ਉਹ ਸਾਡਾ ਜਿੱਥੇ ਉੱਥੇ bjp ਵਰਕਰ ਦਾ ਵੀ ਆ। ਤੇ ਮੈਨੂੰ ਜੋ ਕਾਗਜ਼ ਭਰਨ ਵੇਲੇ ਦੇਖਿਆ ਏ, ਕਿਸੇ ਬੰਦਾ ਕੁਰਸੀਆਂ ਤੇ ਇਕੱਠ ਹੀ ਨਹੀਂ ਕਰ ਸਕਿਆ। ਰੋਡ ਸ਼ੋਅ 'ਚ ਕੀ ਚੱਲਦੇ ਚੱਲਦੇ ਕੀ ਪਤਾ ਲੱਗਦਾ ਕੀ ਆ। ਅੱਜ ਵੀ ਅਸੀਂ ਫਿਰ ਦੁਬਾਰਾ ਇੱਕ ਦਿਨ ਛੱਡ ਕੇ ਹੀ ਫਿਰ ਅੱਜ ਕੁਰਸੀਆਂ ਲਾ ਕੇ ਦਫ਼ਤਰ ਦਾ ਉਦਘਾਟਨ ਕੀਤਾ। ਇਸ ਕਰਕੇ ਮੈਨੂੰ ਲੱਗਦਾ ਏ ਵੀ bjp ਜਿਸ ਤਰੀਕੇ ਦੀ ਪਾਰਟੀ ਆ, ਜਿਸ ਤਰੀਕੇ ਨਾਲ ਇਹਨਾਂ ਦੀਆਂ ਸੰਸਥਾਵਾਂ ਜੁੜੀਆਂ ਏ, ਜਿਸ ਤਰੀਕੇ ਪਿੱਛੇ ਬੈਕਗਰਾਊਂਡ 'ਚ ਬਹੁਤ ਸਧਾਰਨ ਲੋਕ ਕੰਮ ਕਰਦੇ ਆ, ਦੁਕਾਨਾਂ ਤੋਂ ਲੈ ਕੇ ਆਮ ਲੋਕਾਂ ਤੋਂ ਲੈ ਕੇ, ਸਾਡੀ ਜਿੱਤ ਹੋਊ। ਬਾਕੀ ਕੰਮ ਜਿਹੜਾ ਏ ਉਹ ਸਾਡਾ ਉਹ ਕਰੀ ਜਾਂਦੇ ਆ। ਜਿਸ ਤਰੀਕੇ ਨਾਲ ਅੱਜ ਵਨ ਨੇਸ਼ਨ ਵਨ ਹਸਬੈਂਡ ਦੀ ਗੱਲ ਕੀਤੀ ਆ, ਦੂਜੀ ਗੱਲ ਅੱਜ ਗੁਪਤਾਸ ਦੀ ਕੀਤੀ ਆ ਵੀ congress ਵਾਲਿਆਂ ਨੇ, ਉਹਦਾ ਵੀ ਬਹੁਤ ਵੱਡਾ ਜਿਹੜਾ ਲੀਡਰਸ਼ਿਪ ਮੈਨੂੰ ਤਾਂ ਜਾਣ ਕੇ ਕਰਦੀ ਆ। ਇਹ ਆਪਣੇ ਆਪਣੇ ਕੈਂਡੀਡੇਟਾਂ ਨੂੰ ਇਹ ਜਾਣ ਕੇ ਥੱਲੇ ਲਾਉਣਾ ਚਾਹੁੰਦੇ ਆ, ਕਿਉਂਕਿ ਉਧਰ ਭਗਵੰਤ ਮਾਨ ਦੇ ਦਿੱਲੀ ਵਾਲੇ ਬੈਠੇ ਆ ਸਿਰ ਤੇ, ਉਹ ਚਾਹੁੰਦਾ ਇਹਨਾਂ ਨੂੰ ਸਬਕ ਸਿਖਾਉਣਾ। ਦੂਜੇ ਪਾਸੇ congress ਦਾ ਇਹ ਲੱਗਦਾ ਏ ਮੈਨੂੰ ਰਾਜਾ ਵੜਿੰਗ ਤਾਂ ਜੋ ਆਸ਼ੂ ਜੀ ਨੇ ਕਰਨਾ ਚਾਹੁੰਦਾ,
ਵੱਡੀ ਗੱਲ ਵੱਡੀ ਗੱਲ ਕਰ ਰਹੇ ਹੋ ਕਿ ਹਾਂ ਵੀ ਵੱਡੇ ਲੀਡਰ ਜਿਹੜੇ ਨੇ ਆਪਣੇ ਉਮੀਦਵਾਰਾਂ ਦੇ ਖਿਲਾਫ ਹੀ ਪ੍ਰਚਾਰ ਕਰ ਰਹੇ ਨੇ।
ਇਹ ਇਹ ਦਿਖ ਰਿਹਾ ਏ। ਨਹੀਂ, ਇਹੋ ਜਿਹੀ ਗੱਲ ਵਨ ਨੇਸ਼ਨ ਵਨ ਹਸਬੈਂਡ ਇਸ ਮੌਕੇ ਤੁਸੀਂ ਕੀ ਇੰਨਾ ਇੰਨਾ ਭਗਵੰਤ ਮਾਨ ਨੂੰ ਇੰਨਾ ਅਣਜਾਣ ਤਾਂ ਆਪਾਂ ਗਿਣ ਨਹੀਂ ਸਕਦੇ। ਰਾਜਾ ਵੜਿੰਗ ਨੂੰ ਗੁਪਤਾ ਦੇ ਹਿੰਦੂਆਂ ਦੇ ਉਲਟ ਕਹਿਣਾ ਕਰਨਾ ਵੀ, ਉਹਨੇ ਤਾਂ ਇਹੀ ਕਿਹਾ ਨਾ ਵੀ ਗੁਪਤਾ ਦੇ ਹਿੰਦੂ ਇਹ ਤਾਂ ਚੱਲਦੇ, ਇਹ ਨਹੀਂ ਰੁਕਣੇ। ਉਹਨਾਂ ਇਹ ਮਜ਼ਾਕ ਇੱਥੋਂ ਕੀ ਪਤਾ ਲੱਗਦਾ ਵੀ ਇਹ ਆਪਣੀ ਆਪਣੀ ਪਾਰਟੀਆਂ ਦਾ ਹਿਸਾਬ ਕਰ ਰਹੇ ਆ, ਉਹਨਾਂ ਨੂੰ ਖੁੱਡੇ ਲਾ ਰਹੇ ਆ।
ਤਾਂ ਮੇਰਾ ਲਾਸਟ ਕੁਐਸਚਨ ਹੈ ਕਿ ਪਿਛਲੇ ਦਿਨਾਂ ਸੁਨੀਲ ਜਾਖੜ ਦੇ ਵੱਲੋਂ congress ਦੇ ਆਸਤੀਨ ਦੇ ਸਾਂਪ ਦੇ ਬਾਰੇ ਕਿਹਾ ਗਿਆ। ਇੱਕ ਪਾਸੇ congress ਦੇ ਆਸਤੀਨ ਦੇ ਸਾਂਪ ਦੀ ਗੱਲ ਚੱਲਦੀ ਹੋਈ ਹੈ, ਦੂਜੇ ਪਾਸੇ ਅਜਗਰ ਦੀ ਗੱਲ ਚੱਲਦੀ ਹੋਈ ਹੈ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਅਸਲ ਮੁੱਦਿਆਂ ਤੋਂ ਹਟ ਕੇ ਇਸ ਤਰ੍ਹਾਂ ਦੀ ਜਿਹੜੀ ਆ ਬਿਆਨਬਾਜ਼ੀ ਹੋ ਰਹੀ ਹੈ?
ਦੇਖੋ ਦੇਖੋ ਗੱਲ ਇਹ ਆ, ਇੱਕ ਤਾਂ ਉਹਨਾਂ ਨੇ ਤਾਂ ਕਿਸੇ ਦਾ ਨਾਂ ਲੈ ਕੇ ਕਿਹਾ ਨਹੀਂ, ਪਰ ਅਜਗਰ ਜਿਹੜਾ ਨਾ, ਅਜਗਰ ਜਿਹੜਾ ਉਹ ਨਿਗਲ ਜਾਂਦਾ ਸਾਰਿਆਂ ਨੂੰ, ਉਹ ਵੱਢਦਾ ਨਹੀਂਗਾ, ਕੱਟਦਾ ਨਹੀਂਗਾ। ਵੜਿੰਗ ਸਾਹਿਬ ਇਸੇ ਗੱਲ 'ਚ ਅਜਗਰ ਤਾਂ ਐਸੀ ਤਾਕਤ ਵਾਲਾ ਚੀਜ਼ ਆ ਬਈ ਤੁਹਾਨੂੰ ਸਾਰਿਆਂ ਨੂੰ ਨਿਗਾਉਣ ਦੀ ਅਗਰ ਉਹਨੂੰ ਲੋੜ ਨਹੀਂ, ਉਹਦਾ ਜਦੋਂ ਉਹਦੇ ਗੇੜੇ 'ਚ ਆਉਂਦਾ ਨਾ, ਉਹ ਕੱਸ ਕੇ ਹੀ ਜਾਨ ਕੱਢ ਦਿੰਦਾ ਏ। ਇਸ ਕਰਕੇ ਬਹੁਤ ਤਕੜਾ ਲੀਡਰ ਆ ਸਾਡਾ ਜਾਖੜ ਸਾਹਿਬ। ਇਸ ਕਰਕੇ ਉਹਨਾਂ ਨੇ ਤਾਂ ਕਿਸੇ ਦਾ ਨਾਂ ਲੈ ਕੇ ਕਿਹਾ ਨਹੀਂ, ਉਹਨਾਂ ਨੇ ਤਾਂ ਕਿਹਾ ਸੀ ਆਸਤੀਨ ਦੇ ਸਾਪ ਤੋਂ ਬਚੋ, ਉਹ ਕੋਈ ਵੀ ਹੋ ਸਕਦਾ, ਤੇ ਉਹਨਾਂ ਨੇ ਆਪਣੇ ਆਪ ਨੂੰ ਸਮਝ ਲਿਆ, ਤੇ ਫਿਰ ਹੁਣ ਇਹ 'ਚ ਕੀ ਕਿਸੇ ਦਾ ਕਸੂਰ ਆ?
ਜੀ ਧੰਨਵਾਦ ਜੀ। ਬਿਲਕੁਲ ਇਹ ਸੀਗੇ ravneet bittu ਜਿਹੜੇ ਲਗਾਤਾਰ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਡਟੇ ਹੋਏ ਨੇ ਤੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਕਹਿੰਦੇ ਨੇ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਅਗਰ bjp ਜਿੱਤਦੀ ਆ ਤਾਂ ਲੁਧਿਆਣਾ ਦੇ ਵਿੱਚ ਵੱਡੇ ਪ੍ਰੋਜੈਕਟ ਆਉਣਗੇ, ਕਿਉਂਕਿ ਵਿਰੋਧੀ ਪਾਰਟੀਆਂ ਦੇ ਵੱਡੇ ਆਗੂ ਆਪਣੇ ਹੀ ਉਮੀਦਵਾਰਾਂ ਦੇ ਖਿਲਾਫ ਵਿਉਂਤਬੰਦੀ ਰਚਨ ਦੇ ਵਿੱਚ ਮਾਹਿਰ ਨੇ, ਲੱਗੇ ਹੋਏ ਨੇ ਤੇ ਦੂਜੇ ਪਾਸੇ bjp ਲਗਾਤਾਰ ਪ੍ਰਚਾਰ ਲਈ ਡਟੀ ਹੈ। ਤਾਂ ਦੇਖਣਾ ਇਹ ਹੋਏਗਾ ਕਿ ਉੱਨੀ ਜੂਨ ਨੂੰ ਲੁਧਿਆਣਾ ਦੇ ਲੋਕ ਕਿਸ ਨੂੰ ਵੋਟ ਪਾਉਂਦੇ ਨੇ ਤੇ ਤੇਈ ਜੂਨ ਨੂੰ ਨਤੀਜੇ ਕਿਸ ਦੇ ਹੱਕ ਦੇ ਵਿੱਚ ਐਮਐਲਏ ਬਣਾ ਕੇ ਉਮੀਦਵਾਰ ਨੂੰ ਵਿਧਾਨ ਸਭਾ ਭੇਜਦੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਲ, Punjab Tak, ਲੁਧਿਆਣਾ।